ਗੜਸ਼ੰਕਰ ਸ਼ਹਿਰ ਦੀਆਂ ਤਸਵੀਰਾਂ ਰਾਤ 8 ਵਜੇ ਦੀਆਂ ਜੋ ਬਲੈਕ ਆਊਟ ਹੈ।
ਲਾਈਟ ਬੰਦ ਕਰ।
ਰੋਕ ਲਓ 10 ਮਿੰਟ ਯਾਰ, ਕੁਝ ਨਹੀਂ ਹੋਗਾ, 5 ਮਿੰਟ ਬਾਹਰੋਂ ਸਾਈਡ ਤੇ।
ਸਮਝਦਾ ਸਾਰਾ ਤੁਸੀਂ ਸਾਰੇ ਯਾਰ, ਬਸ ਨਾ ਤਮਾਸ਼ਾ ਜਿਹਾ ਬਣਾ ਕੇ ਤੁਰੇ ਰਹਿਣਾ ਹੁੰਦਾ।
ਗੜਸ਼ੰਕਰ ਦੇ ਪੁਲਿਸ ਸਟੇਸ਼ਨ ਦੇ ਸਾਹਮਣੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੂਰੀ ਤਰ੍ਹਾਂ ਬਲੈਕ ਆਊਟ ਜੋ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਸੀ, ਲਾਗੂ ਹੋਇਆ ਹੈ ਔਰ ਜੋ ਵਾਹਨ ਚੱਲੇ ਸੀ ਉਹਨਾਂ ਨੂੰ ਵੀ ਰੋਕ ਦਿੱਤਾ ਗਿਆ ਹੈ। ਕੁਛ ਇੱਕਾ ਦੁੱਕਾ ਵਾਹਨ ਜੋ ਕਿ ਪਿੱਛੋਂ ਆ ਰਹੇ ਨੇ, ਉਹਨਾਂ ਨੂੰ ਪੁਲਿਸ ਵਾਲੇ ਰੋਕ ਕੇ ਸਮਝਾ ਰਹੇ ਨੇ ਕਿ 8 ਵਜੇ ਤੋਂ ਲੈ ਕੇ 8:10 ਤੱਕ ਗੜਸ਼ੰਕਰ ਸ਼ਹਿਰ ਵਿੱਚ ਪੂਰੀ ਤਰ੍ਹਾਂ ਬਲੈਕ ਆਊਟ ਹੈ। ਇਹ ਤਸਵੀਰਾਂ ਨੇ ਗੜਸ਼ੰਕਰ ਦੇ ਪੁਲਿਸ ਸਟੇਸ਼ਨ ਦੇ ਬਿਲਕੁਲ ਸਾਹਮਣੇ ਦੀਆਂ, ਜਿੱਥੇ ਕਿ ਪੁਲਿਸ ਨੇ ਬੈਰੀਕੇਡ ਲਾ ਕੇ ਆਪਣੇ ਵੱਲੋਂ ਇੱਕ ਮੌਕ ਡਰਿਲ ਨੂੰ ਕਾਮਯਾਬ ਕਰਨ ਵਿੱਚ ਪੂਰੀ ਤਰ੍ਹਾਂ ਦਾ ਲੋਕਾਂ ਨੂੰ ਸਮਝਾਇਆ ਕਿ ਕਿਸ ਤਰ੍ਹਾਂ ਬਲੈਕ ਆਊਟ ਦੌਰਾਨ ਆਪਣੇ ਮੋਬਾਈਲ, ਆਪਣੀਆਂ ਗੱਡੀਆਂ ਉਹ ਲੈ ਕੇ ਚੱਲਣਾ ਹੈ ਔਰ ਜਿਹੜੇ ਨਹੀਂ ਸਮਝ ਰਹੇ ਉਹਨਾਂ ਨੂੰ ਪੁਲਿਸ ਸਮਝਾ ਰਹੇ ਨੇ ਕਿ ਕਿਸ ਤਰ੍ਹਾਂ ਬਲੈਕ ਆਊਟ ਦਾ ਕੀ ਅਰਥ ਹੈ, ਬਲੈਕ ਆਊਟ ਦੇ ਵਿੱਚ ਕਿਸ ਤਰ੍ਹਾਂ ਲਾਈਟਾਂ ਬੰਦ ਰੱਖਣੀਆਂ ਨੇ। ਇਹ ਤਸਵੀਰਾਂ ਨੇ ਗੜਸ਼ੰਕਰ ਦੇ ਪੁਲਿਸ ਸਟੇਸ਼ਨ ਦੇ ਸਾਹਮਣੇ ਦੀਆਂ। ਲੋਕਾਂ ਨੂੰ ਇੱਕ ਮੌਕ ਡਰਿਲ ਰਾਹੀਂ ਪੂਰਨ ਤੌਰ ਤੇ ਬਲੈਕ ਆਊਟ ਔਰ ਪਿਨ ਪੁਆਇੰਟ ਸਾਇਲੈਂਸ ਇੱਕ ਤਰ੍ਹਾਂ ਦਾ ਛਾਇਆ ਹੋਇਆ ਹੈ। ਇਹ ਹੁਸ਼ਿਆਰਪੁਰ, ਪਠਾਨਕੋਟ ਤੋਂ ਚੱਲਣ ਵਾਲਾ ਟ੍ਰੈਫਿਕ ਹੈ ਜੋ ਚੰਡੀਗੜ੍ਹ ਨੂੰ ਜਾਣਾ ਹੈ, ਉਹ ਸਾਰਾ ਖੜਾ ਹੋਇਆ ਹੈ। ਗੱਡੀਆਂ ਦੀਆਂ ਲਾਈਟਾਂ, ਮੋਬਾਈਲ ਸਾਰੇ ਪੂਰੀ ਤਰ੍ਹਾਂ ਬੰਦ ਨੇ। ਖੁਦ ਮੌਕੇ ਦਾ ਜਾਇਜ਼ਾ ਲੈਣ ਲਈ ਐਸਡੀਐਮ ਗੜਸ਼ੰਕਰ ਸਰਦਾਰ ਹਰਵੰਸ ਸਿੰਘ ਬੰਗਾ ਚੌਂਕ garhshankar ਵਿੱਚ ਹਾਜ਼ਰ ਨੇ। ਉਸ ਦੇ ਨਾਲ ਹੀ ਪੁਲਿਸ ਦੇ ਵੱਖ-ਵੱਖ ਅਧਿਕਾਰੀ ਵੱਖ-ਵੱਖ ਚੌਂਕਾਂ ਵਿੱਚ ਲੋਕਾਂ ਨੂੰ ਬਲੈਕ ਆਊਟ ਦਾ ਅਰਥ ਸਮਝਾਉਂਦੇ ਹੋਏ ਬਲੈਕ ਆਊਟ ਨੂੰ ਕਿਸ ਤਰ੍ਹਾਂ ਇਸ ਦੀ ਪਾਲਣਾ ਕਰਨੀ ਹੈ ਤੇ ਬਲੈਕ ਆਊਟ ਦਾ ਕੀ ਕੀ ਲਾਭ ਹੈ।
ਇਹ ਵੱਜੂਗਾ ਆਪ ਸੱਟ ਕੰਮ ਕਰਦਾ ਕੋਈ ਤੂੰ।
8 ਵਜੇ ਤੋਂ ਲੈ ਕੇ 8:10 ਵਜੇ ਤੱਕ ਬਲੈਕ ਆਊਟ ਦਾ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਗਿਆ ਸੀ।
ਭਾਜੀ ਲਾਈਟ ਬੰਦ ਕਰ ਲਓ, ਦੇਖ ਲੱਗੀ ਉਹ ਹੋਰ ਤਾਂ ਹੀ ਲੜਨਾ ਤਾਂ ਕੀ ਕਹਿੰਦੇ, ਲਾਈਟਾਂ ਵੀ ਨਹੀਂ ਬੰਦ ਕਰ ਸਕਦੇ 10 ਮਿੰਟ। ਹੱਦ ਹੋ ਗਈ ਹੈ ਯਾਰ।
ਨਗਰ ਕੌਂਸਲ ਦੀਆਂ ਜੋ ਸਟਰੀਟ ਲਾਈਟਾਂ ਨੇ ਉਹ ਵੀ ਅੱਜ ਬੰਦ ਨਜ਼ਰ ਆ ਰਹੀਆਂ, ਹਾਲਾਂਕਿ ਚੱਲਦੀਆਂ ਵੀ ਕੁਛ ਘੱਟ ਹੀ ਰਹਿੰਦੀਆਂ ਨੇ, ਪਰ ਜਿਹੜੀਆਂ ਚੱਲਦੀਆਂ ਸੀ ਉਹ ਵੀ ਬੰਦ ਨੇ। ਤੇ ਮੌਕ ਡਰਿਲ ਦੇ ਵਿੱਚ ਉਹਨਾਂ ਵੱਲੋਂ ਵੀ ਪੂਰੀ ਤਰ੍ਹਾਂ ਸਹਿਯੋਗ ਕਹਿ ਸਕਦੇ ਹਾਂ। ਈਵਨ ਟਾਵਰ ਹੈ ਜੋ ਵੱਖ-ਵੱਖ ਕੰਪਨੀਆਂ ਦੇ ਏਅਰ ਜੋ ਮੋਬਾਈਲ ਕੰਪਨੀ ਦੇ ਟਾਵਰ ਆ, ਉਹਨਾਂ ਉੱਪਰ ਵਿੱਚ ਇੱਕ ਸਿਗਨਲ ਲਾਈਟ ਲੱਗੀ ਹੋਈ ਹੁੰਦੀ ਹੈ, ਬਿਲਕੁਲ ਸਾਹਮਣੇ ਦੇਖ ਰਹੇ ਹੋ, ਤੇ ਲੇਕਿਨ ਉਹ ਵੀ ਲਾਈਟਾਂ ਸਾਰੀਆਂ ਬੰਦ ਨੇ। ਸਾਇਰਨ ਦੀ ਆਵਾਜ਼ ਤੁਸੀਂ ਸੁਣ ਰਹੇ ਹੋਵੋਗੇ। ਸਾਇਰਨ ਦੀ ਆਵਾਜ਼ ਰਾਹੀਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਬਲੈਕ ਆਊਟ ਦਾ ਸਮਾਂ ਚੱਲ ਰਿਹਾ ਹੈ ਤੇ ਕਿਸੇ ਨੇ ਵੀ ਆਪਣੇ ਘਰ ਦੀ ਛੱਤ ਦੀ, ਬਰਾਂਡੇ ਦੀ ਕੋਈ ਲਾਈਟ ਨਹੀਂ ਜਗਾਉਣੀ ਹੈ। ਇਹ ਬੱਸ ਹੈ ਪੰਜਾਬ ਰੋਡਵੇਜ਼ ਪਠਾਨਕੋਟ ਦੀ।
ਮੇਰੀ ਬੱਸ ਆ ਚਿੱਟੀ ਆ।
ਪਠਾਨਕੋਟ ਤੋਂ ਹਰਿਦੁਆਰ ਨੂੰ ਜਾਣ ਵਾਲੀ ਇਹ ਬੱਸ ਹੈ। ਮੌਕ ਡਰਿਲ ਦਾ ਟਾਈਮ ਪੂਰਾ ਹੋ ਗਿਆ ਤਾਂ ਪੁਲਿਸ ਵੱਲੋਂ ਖੋਲ੍ਹ ਦਿੱਤਾ ਗਿਆ ਟ੍ਰੈਫਿਕ। 10 ਮਿੰਟ ਦੀ ਮੌਕ ਡਰਿਲ ਸੀ garhshankar ਦੇ ਵਿੱਚ, ਜਿਸ ਦੇ ਵਿੱਚ ਕਿ ਲੋਕਾਂ ਨੂੰ ਲਾਈਟਾਂ ਪੂਰੀ ਤਰ੍ਹਾਂ ਬੰਦ ਰੱਖ ਕੇ ਕਿਸ ਤਰ੍ਹਾਂ ਹਨੇਰਾ ਕਰਨਾ ਉਹ ਦੱਸਿਆ ਗਿਆ, ਤੇ ਨਾਲ ਹੀ ਜੇਕਰ ਕਿਤੇ ਹਵਾਈ ਹਮਲੇ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਉਸ ਸੰਬੰਧੀ ਵੀ ਲੋਕਾਂ ਨੂੰ ਸੂਚਿਤ ਕੀਤਾ ਗਿਆ। 10 ਮਿੰਟ ਦੇ ਵਿਰਾਮ ਤੋਂ ਬਾਅਦ ਟ੍ਰੈਫਿਕ ਨੂੰ ਖੋਲ੍ਹ ਦਿੱਤਾ ਗਿਆ।
ਭਾਈ, ਚਾਬੀ ਚਾਬੀ।
10 ਮਿੰਟ ਦੀ ਮੌਕ ਡਰਿਲ garhshankar ਵਿੱਚ ਕੀਤੀ ਗਈ ਹੈ। ਇਸ ਮੌਕ ਡਰਿਲ ਦੇ ਵਿੱਚ ਐਸਡੀਐਮ garhshankar Harvansh Singh ਖੁਦ ਸਾਰਾ ਸਮਾਂ ਹਾਜ਼ਰ ਰਹੇ ਨੇ ਬੰਗਾ ਚੌਂਕ ਦੇ ਵਿੱਚ। ਆਮ ਲੋਕਾਂ ਨੂੰ ਜਿੱਥੇ ਬਲੈਕ ਆਊਟ ਦੀ ਪੂਰੀ ਜਾਣਕਾਰੀ ਦਿੱਤੀ ਗਈ, ਉੱਥੇ ਨਾਲ ਹੀ ਇਸ ਬਲੈਕ ਆਊਟ ਦੌਰਾਨ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਉਸ ਦਾ 10 ਮਿੰਟ ਦੇ ਲਈ ਇਹ ਦ੍ਰਿਸ਼ ਦੇਖਣ ਨੂੰ ਮਿਲੇ ਨੇ। ਤਸਵੀਰਾਂ ਨੇ garhshankar ਦੇ ਬੰਗਾ ਚੌਂਕ ਦੀਆਂ, ਜਿੱਥੇ ਕਿ ਐਸਡੀਐਮ garhshankar ਖੁਦ ਮੌਕੇ ਤੇ ਹਾਜ਼ਰ ਨੇ।
Thank you sir. ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ ਐਸਡੀਐਮ।
ਐਸਡੀਐਮ garhshankar ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪਤਾ ਕਰਦੇ ਹਾਂ।
ਜੇ ਆਪਾਂ ਗੱਲ ਕਰੀਏ ਤਾਂ ਅੱਜ ਦਾ ਬਲੈਕ ਆਊਟ ਜਿਹੜਾ
ਤੇ ਸਰ, ਅੱਜ 10 ਮਿੰਟ ਦਾ ਜਿਹੜਾ ਬਲੈਕ ਆਊਟ ਕੀਤਾ ਗਿਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਲੈ ਕੇ
ਦੇਖੋ, ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਵੇਂ ਤੁਹਾਨੂੰ ਪਤਾ ਇਸ ਰਾਤ 'ਤੇ ਜਿਹੜੀ ਹੈ ਵਾਰ ਦੀ ਸਿਚੁਏਸ਼ਨ ਹੈਗੀ ਹੈ, ਤੇ ਉਹਦੇ ਮੱਦੇਨਜ਼ਰ ਆਪਾਂ ਹਰ ਸ਼ਹਿਰ ਦੇ ਵਿੱਚ, ਹਰ ਸ਼ਹਿਰ ਪਿੰਡ ਦੇ ਵਿੱਚ ਇਹ ਏਅਰ ਵਾਰਨਿੰਗ ਸਿਸਟਮ ਦੀ ਚੈਕਿੰਗ ਕਰਦੇ ਹਾਂ ਕਿ ਉਹ ਪ੍ਰੋਪਰਲੀ ਵਰਕ ਕਰਦਾ। ਤੇ ਦੂਜਾ 8 ਵਜੇ ਇੱਕ ਜਿਹੜਾ ਕੰਪਲੀਟ ਬਲੈਕ ਆਊਟ ਹੈ ਜਿਹੜਾ ਉਹ ਕੀਤਾ ਗਿਆ ਸੀ, ਤੇ ਉਹ ਮੈਨੂੰ ਖੁਸ਼ੀ ਹੈ ਕਿ ਲੋਕਾਂ ਨੇ ਉਹਦੇ 'ਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਕੰਪਲੀਟ ਜਿਹੜਾ ਬਲੈਕ ਆਊਟ ਹੈ ਉਹ ਰਿਹਾ।
ਤੇ ਭਵਿੱਖ ਵਿੱਚ ਵੀ ਇਹੋ ਜਿਹੀਆਂ ਐਕਸਰਸਾਈਜ਼ ਹੁੰਦੀਆਂ ਰਹਿਣਗੀਆਂ ਜੀ?
ਬਿਲਕੁਲ ਜੀ, ਇਹ ਹੁਣ ਜਿਵੇਂ ਜਿਵੇਂ ਸਰਕਾਰ ਦੇ ਜਿਹੜਾ ਡਾਇਰੈਕਸ਼ਨ ਆਉਂਦੀਆਂ ਰਹਿਣਗੀਆਂ, ਅਸੀਂ ਕਰਦੇ ਰਹਾਂਗੇ ਤੇ ਉਮੀਦ ਕਰਦਾ ਹਾਂ ਕਿ ਸਾਰੀ ਪਬਲਿਕ ਹੈ ਜਿਹੜੀ ਉਹ ਇੱਦਾਂ ਹੀ ਸਾਥ ਦੇਵੇਗੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸੀ ਐਸਡੀਐਮ garhshankar ਸਰਦਾਰ ਹਰਵੰਸ ਸਿੰਘ ਜੀ ਸਾਡੇ ਨਾਲ, ਜਿਨ੍ਹਾਂ ਨੇ ਕਿ garhshankar ਦੇ ਵਿੱਚ ਜੋ ਬਲੈਕ ਆਊਟ 10 ਮਿੰਟ ਦਾ ਹੋਇਆ ਉਸ ਸੰਬੰਧੀ ਵਿਸਤਾਰ ਵਿੱਚ ਜਾਣਕਾਰੀ ਦਿੱਤੀ। ਤੇ ਐਸਡੀਐਮ garhshankar ਜੋ ਕਿ ਹੁਣ ਮੌਕੇ ਤੋਂ ਰਵਾਨਗੀ ਕਰ ਰਹੇ ਨੇ ਤੇ ਉਹਨਾਂ ਨੇ ਦੱਸਿਆ ਕਿ ਇਸ ਦੌਰਾਨ ਆਮ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਤੇ ਬਲੈਕ ਆਊਟ ਦਾ ਕੀ ਅਰਥ ਹੈ ਉਹ ਲੋਕਾਂ ਨੂੰ ਭਲੀ ਭਾਂਤ ਸਮਝ ਵੀ ਆ ਗਿਆ। ਤਾਂ ਇਸ ਬਲੈਕ ਆਊਟ ਦੇ ਦੌਰਾਨ ਆਮ ਲੋਕਾਂ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਜੇਕਰ ਜੰਗ ਦੇ ਹਾਲਾਤ ਬਣਦੇ ਹਨ ਤੇ ਬਲੈਕ ਆਊਟ ਦਾ ਕੀ ਮਹੱਤਵ ਹੈ, ਕਿਉਂਕਿ ਅਜਿਹਾ ਚਰਚਾਵਾਂ ਸੁਣਨ ਨੂੰ ਮਿਲ ਰਹੀਆਂ ਹਨ ਕਿ ਜਦ ਵੀ ਦੁਸ਼ਮਣ ਹਮਲਾ ਕਰਦਾ ਹੈ ਤਾਂ ਲਾਈਟ ਵਾਲੀ ਥਾਂ 'ਤੇ ਸਟ੍ਰਾਈਕ ਉਹਦਾ ਸੌਫਟ ਟਾਰਗੇਟ ਹੋ ਜਾਂਦਾ ਹੈ। ਤੇ ਇਸ ਕਰਕੇ ਆਮ ਲੋਕਾਂ ਨੂੰ ਇਹ ਸੁਚੇਤ ਕੀਤਾ ਗਿਆ ਕਿ ਜੇਕਰ ਜੰਗ ਦੇ ਹਾਲਾਤ ਬਣਦੇ ਹਨ ਤੇ ਕਿਸ ਤਰ੍ਹਾਂ ਆਪਾਂ ਬਲੈਕ ਆਊਟ ਕਰਕੇ ਆਪਣੀ ਤੇ ਆਪਣੇ ਆਸ-ਪਾਸ ਨੂੰ ਇਲਾਕੇ ਨੂੰ ਅਸੀਂ ਸੁਰੱਖਿਅਤ ਰੱਖ ਸਕਦੇ ਹਾਂ। ਸੋ 10 ਮਿੰਟ ਦੇ ਇਸ ਬਲੈਕ ਆਊਟ ਵਿੱਚ ਜਿੱਥੇ garhshankar ਸ਼ਹਿਰ ਪੂਰੀ ਤਰ੍ਹਾਂ ਇੱਕ ਵਾਰ ਹਨੇਰੇ ਵਿੱਚ ਔਰ ਪੂਰੀ ਤਰ੍ਹਾਂ ਹਰ ਤਰ੍ਹਾਂ ਦੇ ਚੱਕੇ ਜਾਮ ਹੋ ਗਏ ਸਨ, ਕੁਛ ਇੱਕਾ ਦੁੱਕਾ ਲਾਈਟਾਂ ਨੂੰ ਛੱਡ ਕੇ ਇਸ ਜੋ ਬਲੈਕ ਆਊਟ ਸੀ ਪੂਰੀ ਤਰ੍ਹਾਂ ਕਾਮਯਾਬ ਰਿਹਾ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ। ਹਾਲਾਂਕਿ ਪਿੰਡਾਂ ਦੇ ਵਿੱਚ ਆਮ ਲੋਕ ਇਸ ਵਕਤ ਪਹਿਲਾਂ ਹੀ ਕਈ ਥਾਵਾਂ 'ਤੇ ਇਸ ਪਾਸੇ ਅਗਾਊਂ ਸੁਚੇਤ ਸਨ ਤੇ ਜੋ ਪਿੰਡਾਂ 'ਚੋਂ ਇਨਫੋਰਮੇਸ਼ਨਸ ਆਈ ਆ ਉਸ ਪਾਸੇ ਵੀ ਲੋਕਾਂ ਨੇ ਕਾਫੀ ਇਹਨਾਂ ਚੀਜ਼ ਦੀ ਪਾਲਣਾ ਕੀਤੀ ਆ ਤੇ ਬਲੈਕ ਆਊਟ ਨੂੰ ਸਹੀ ਅਰਥਾਂ ਵਿੱਚ ਅਰਥ ਭਰਪੂਰ ਪ੍ਰਸ਼ਾਸਨ ਨਾਲ ਸਹਿਯੋਗ ਕਰਦੇ ਹੋਏ ਬਣਾਇਆ। ਤੋਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਪ੍ਰਸ਼ਾਸਨ ਔਰ ਸਰਕਾਰ ਵੱਲੋਂ ਜੋ ਵੀ ਸਮੇਂ-ਸਮੇਂ 'ਤੇ ਗਾਈਡਲਾਈਨ ਆਮ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਲੋਕ ਉਸ ਦਾ ਸਹਿਯੋਗ ਕਰਨਗੇ। ਦੇਸ਼ ਹਿੱਤ ਦੀ ਖਾਤਰ ਹੋਣ ਵਾਲੇ ਹਰ ਫੈਸਲੇ ਵਿੱਚ ਹਰ ਦੇਸ਼ ਦਾ ਨਾਗਰਿਕ ਪ੍ਰਸ਼ਾਸਨ ਸਰਕਾਰ ਦੇ ਹੁਕਮਾਂ ਨੂੰ ਔਰ ਉਹਨਾਂ ਦੀਆਂ ਐਡਵਾਈਜ਼ਰੀਆਂ ਨੂੰ ਇਨ ਬਿਨ ਮੰਨੇਗਾ। ਇਹ ਬੰਗਾ ਚੌਂਕ ਦੀਆਂ ਤਸਵੀਰਾਂ। ਫਿਰ ਮਿਲਦੇ ਹਾਂ। ਧੰਨਵਾਦ।